ਹਾਂਜੀ, ਸਤਿ ਸ੍ਰੀ ਅਕਾਲ ਜੀ। VIRSA COLLECTION ਤੇ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅੱਜ ਵਾਲੀ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਜੀ। ਬਹੁਤ ਹੀ ਜ਼ਿਆਦਾ ਸੋਹਣਾ ਤੇ ਪਿਆਰਾ ਫੈਬਰਿਕ ਲੈ ਕੇ ਆਏ ਹਾਂ ਜੀ। ਬਿਲਕੁਲ ਨਵਾਂ ਫੈਬਰਿਕ ਹੈ ਜੀ। ਅੱਗੇ ਆਪਣਾ ਸੀਜ਼ਨ ਜਿਵੇਂ ਪਾਰਟੀ ਵੀਅਰ, ਥੋੜ੍ਹਾ ਜਿਹਾ ਫੰਕਸ਼ਨਲ ਸੀਜ਼ਨ ਆ ਰਿਹਾ ਜੀ, ਉਸ ਤਰ੍ਹਾਂ ਦੇ ਸੂਟ ਆਪਾਂ ਅੱਜ ਲੈ ਕੇ ਆਏ ਹਾਂ। ਪਿਓਰ ਦੀ ਸ਼ਰਟ ਆਊਗੀ ਜੀ, ਨਾਲ ਬਹੁਤ ਸੋਹਣੀ ਮਸਲੀਨ ਦੀ, ਪਿਓਰ ਵਿਸਕੋਸ ਮਸਲੀਨ ਦੀ ਬਾਟਮ ਆਊਗੀ। ਕਲਰ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ ਜੀ। ਸਾਰੇ ਸਰਦਾਰੀ ਕਲਰ ਆਉਣਗੇ ਜੀ। ਟਿਸਟਾ ਬ੍ਰਾਂਡ ਵਾਲੇ ਇਹਦੇ 'ਚ ਆਪਣੇ ਸਾਰੇ ਇਹ ਟਿਸਟਾ ਬ੍ਰਾਂਡ ਦੇ ਡਿਜ਼ਾਈਨ ਹੈ ਜੀ ਤੇ ਬਹੁਤ ਹੀ ਜ਼ਿਆਦਾ ਸੋਹਣਾ ਟਿਸਟਾ ਬ੍ਰਾਂਡ ਦਾ ਫੈਬਰਿਕ ਆਊਗਾ ਜੀ। ਇਹ ਵਾਲੇ ਸੂਟ ਆਉਣਗੇ ਜੀ ਅਕੀਰਾ ਸਿਲਕ ਦੇ, ਐਸ ਕੇ ਬ੍ਰਾਂਡ ਦੀ ਅਕੀਰਾ ਸਿਲਕ ਆਊਗੀ ਜੀ। ਸਾਰਾ ਸਟੱਫ ਆਪਣੇ ਕੋਲੇ ਬ੍ਰਾਂਡਡ ਹੈ ਜੀ ਤੇ ਬਹੁਤ ਹੀ ਜ਼ਿਆਦਾ ਸੋਹਣਾ ਫੈਬਰਿਕ ਹੈ ਜੀ। ਇਹ ਨਵਾਂ ਹੀ ਫੈਬਰਿਕ ਆਇਆ ਜੀ। ਇਹ ਵਾਲੇ ਸੂਟ ਔਰਗੈ ਗਲਾਸ ਟਿਸ਼ੂ ਤੇ ਆਉਣਗੇ ਜੀ। ਪੂਰਾ ਫੁੱਲ ਹੈਵੀ ਦੁਪੱਟਾ ਆਊਗਾ ਜੀ। ਫੁੱਲ ਹੈਵੀ ਸ਼ਰਟ ਤੇ ਵਰਕ ਹੈ ਜੀ, ਬਾਟਮ ਤੇ ਵਰਕ ਹੈ। ਬਹੁਤ ਹੀ ਜ਼ਿਆਦਾ ਸੋਹਣੇ ਤੇ ਸਟਾਈਲਿਸ਼ ਜਿਹੇ ਸੂਟ ਹੈ ਤੇ ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਜਿਹੇ ਇਹਨਾਂ ਦੇ ਕਲਰ ਹੈ। ਇੰਗਲਿਸ਼ ਚਾਰਟ ਹੈ ਜੀ ਸਾਰਾ। ਕਲਰ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ ਜੀ। ਸਾਰੀ ਸ਼ਰਟ ਦੇ ਉੱਪਰ ਵਰਕ ਹੈ, ਦੁਪੱਟੇ ਦੇ ਉੱਪਰ ਵਰਕ ਹੈ, ਬਾਟਮ ਦੇ ਉੱਪਰ ਵਰਕ ਹੈ ਜੀ। ਬਹੁਤ ਹੀ ਰੀਜ਼ਨੇਬਲ ਜਿਹਾ ਪ੍ਰਾਈਸ ਹੈ ਜੀ ਇਹਨਾਂ ਦਾ। ਤੁਸੀਂ ਜਲਦੀ ਜਲਦੀ ਆਪਦੀ ਬੁਕਿੰਗ ਕਰਵਾਓ ਜੀ ਤੇ ਬਹੁਤ ਹੀ ਲਿਮਟਿਡ ਜਿਹਾ ਸਟਾਕ ਹੈ ਜੀ ਇਹਨਾਂ ਸੂਟਾਂ ਦਾ। ਇਹ ਵਾਲੇ ਸੂਟ ਆਰੀ ਵਰਕ ਦੇ ਆਉਣਗੇ ਜੀ। ਆਰੀ ਵਰਕ ਦੀ ਸ਼ਰਟ ਆਊਗੀ ਜੀ, ਨਾਲ ਕਰੇਪ ਦੀ ਬਾਟਮ ਆਊਗੀ ਤੇ ਬਹੁਤ ਹੀ ਸੋਹਣਾ ਡਿਜੀਟਲ ਪ੍ਰਿੰਟ ਦਾ ਦੁਪੱਟਾ ਆਊਗਾ ਜੀ। ਪੂਰਾ ਖੁੱਲ੍ਹੀ ਡੁੱਲੀ ਕੱਟ ਆਊਗੀ ਜੀ। ਬਾਟਮ ਦੀ ਵੀ ਬਾਟਮ ਤਿੰਨ ਮੀਟਰ ਦੀ ਆਊਗੀ ਜੀ, ਸ਼ਰਟ ਢਾਈ ਮੀਟਰ ਦੀ, ਦੁਪੱਟਾ ਢਾਈ ਮੀਟਰ ਦਾ ਜੀ। ਪੂਰਾ ਖੁੱਲ੍ਹਾ ਡੁੱਲਾ ਫੈਬਰਿਕ ਹੈ ਜੀ। ਇਹ ਵਾਲਾ ਸੂਟ ਵੀ ਉਵੇਂ ਹੀ ਸੇਮ ਹੀ ਹੈ ਜੀ। ਆਰੀ ਵਰਕ ਦੀ ਸ਼ਰਟ ਤੇ ਨਾਲ ਆਰੀ ਵਰਕ ਦਾ, ਸੌਰੀ, ਜਾਰਜਟ ਦਾ ਦੁਪੱਟਾ ਜੀ ਤੇ ਬਹੁਤ ਹੀ ਜ਼ਿਆਦਾ ਸੋਹਣੇ ਤੇ ਪਿਆਰੇ ਇਹਨਾਂ ਦੇ ਕਲਰ ਹੈ ਜੀ। ਕਰੇਪ ਦੀ ਇਹਨਾਂ ਦੇ ਨਾਲ ਬਾਟਮ ਆਊਗੀ, ਪੂਰੀ ਖੁੱਲ੍ਹੀ ਡੁੱਲੀ ਕੱਟ ਆਊਗੀ ਜੀ। ਬਹੁਤ ਹੀ ਜ਼ਿਆਦਾ ਸੋਹਣੇ ਪਿਆਰੇ ਸੂਟ ਹੈ ਜੀ। ਸਾਰਿਆਂ ਦੇ ਅਲੱਗ-ਅਲੱਗ ਕਲਰ ਹੈ, ਅਲੱਗ-ਅਲੱਗ ਇਹਨਾਂ ਦੇ ਡਿਜ਼ਾਈਨ ਹੈ। ਇਹ ਵਾਲੇ ਸੂਟ ਲਿਵਲੀਨ ਬ੍ਰਾਂਡ ਦੇ ਆਉਣਗੇ ਜੀ, ਕਾਟਨ ਦੇ। ਕਾਟਨ ਦੀ ਸ਼ਰਟ ਆਊਗੀ, ਕਾਟਨ ਦੀ ਬਾਟਮ ਆਊਗੀ। ਓਨਲੀ ਸਾਢੇ ਅੱਠ ਸੌ 'ਚ ਇਹ ਸੂਟ ਤੁਹਾਡੇ ਘਰੇ ਪਹੁੰਚ ਜੂਗਾ ਜੀ। ਬਹੁਤ ਹੀ ਸੋਹਣਾ ਸੋਹਣੇ ਜਿਹੇ ਕਲਰ ਡਿਜ਼ਾਈਨ ਲੈ ਕੇ ਆਏ ਆ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜਿਹੜੀਆਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਘੰਟੀ ਵਾਲੇ ਬਟਨ ਨੂੰ ਔਨ ਕਰ ਲਿਆ ਕਰੋ ਜੀ, ਤਾਂ ਜੋ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਾਰਿਆਂ ਤੋਂ ਪਹਿਲਾਂ ਮਿਲ ਸਕੇ ਜੀ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ ਆਪਣੀਆਂ ਭੈਣ ਭਰਾਵਾਂ 'ਚ, ਆਪਣੇ ਸਾਰੇ ਫਰੈਂਡ ਸਰਕਲ 'ਚ ਜੀ, ਤਾਂ ਜੋ ਸਾਰੀਆਂ ਭੈਣਾਂ ਆਪਣੇ ਤੋਂ ਸੂਟ ਲੈ ਸਕਣ ਤੇ ਆਫਰ ਦਾ ਫਾਇਦਾ ਲੈ ਸਕਣ ਜੀ।
ਤੇ ਇੱਕ ਪਲੀਜ਼ ਸਾਰੀਆਂ ਭੈਣਾਂ ਨੂੰ ਬੇਨਤੀ ਹੈ ਜੀ, ਇੱਕ ਲਾਈਕ ਤੇ ਇੱਕ ਕਮੈਂਟ ਜ਼ਰੂਰ ਕਰ ਦਿਆ ਕਰੋ। ਉਹਦੇ ਨਾਲ ਸਾਨੂੰ ਤੁਹਾਡਾ ਸਾਨੂੰ ਬਹੁਤ ਹੌਸਲਾ ਮਿਲਦਾ ਹੈ ਜੀ ਵੀ ਸਾਡੀ ਵੀਡੀਓ ਨੂੰ ਤੁਸੀਂ ਪਸੰਦ ਕਰਦੇ ਹੋ। ਤੇ ਪਲੀਜ਼ ਇੱਕ ਕਮੈਂਟ ਜ਼ਰੂਰ ਕਰ ਦਿਆ ਕਰੋ, ਇੱਕ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਇਹ ਵਾਲੇ ਸੂਟ ਜੋਰਜੱਟ ਦੇ ਆਉਣਗੇ ਜੀ। ਇਹ ਬਹੁਤ ਹੀ ਜ਼ਿਆਦਾ ਸੋਹਣੀ ਟੈਬੀ ਜੋਰਜੱਟ ਹੈ ਜੀ, ਬਹੁਤ ਜ਼ਿਆਦਾ ਸੌਫਟ ਫੈਬਰਿਕ ਹੈ, ਨਾਲ ਪਲੇਨ ਬਾਟਮ ਆਊਗੀ ਜੀ। ਇਹ ਵਾਲੇ ਕਾਟਨ ਦੇ ਸੂਟ ਹੈ ਜੀ, ਆਲ ਓਵਰ ਪਲੇਨ। ਬਹੁਤ ਹੀ ਘੱਟ ਪ੍ਰਾਈਜ਼ ਹੈ ਜੀ ਇਹਨਾਂ ਦਾ, ਸੱਤ ਸੌ ਦਾ ਸੂਟ ਹੈ ਜੀ ਓਨਲੀ। ਤੁਸੀਂ ਕੋਈ ਵੀ ਸੂਟ ਇਹਨਾਂ ਚੋਂ ਮੰਗਵਾ ਸਕਦੇ ਹੋ। ਜੇ ਕਿਸੇ ਭੈਣ ਨੇ ਕੋਈ ਵਰਕ ਕਰਵਾਉਣਾ ਹੈ ਤਾਂ ਸਾਡੇ ਤੋਂ ਤੁਸੀਂ ਵਰਕ ਵੀ ਕਰਵਾ ਸਕਦੇ ਹੋ। ਜੇ ਇਹਨਾਂ ਦੇ ਨਾਲ ਤੁਸੀਂ ਬਾਟਮ ਮੈਚਿੰਗ ਕਰਵਾਉਣੀ ਆ ਤਾਂ ਬਾਟਮ ਵੀ ਮੈਚਿੰਗ ਹੋ ਜਾਣਗੀਆਂ ਜੀ। ਤੇ ਵੱਧ ਤੋਂ ਵੱਧ ਸਾਨੂੰ ਸਪੋਰਟ ਕਰੋ ਜੀ। ਤੇ ਤੁਸੀਂ ਸਾਡੇ ਦਿੱਤੇ ਹੋਏ WhatsApp number ਤੇ ਸਕਰੀਨਸ਼ਾਟ ਭੇਜ ਕੇ ਸਾਡੇ ਤੋਂ ਆਰਡਰ ਕਰਵਾ ਸਕਦੇ ਹੋ ਜੀ।